ਸੰਤ ਕਾ ਨਿੰਦਕ ਮਹਾ ਅਤਤਾਈ, ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ। ਪੰਜਵੇਂ ਪਾਤਸ਼ਾਹ ਫਰਮਾਨ, ਸੰਤਾਂ ਦੇ ਜਿਹੜੇ ਦੋਖੀ ਹੁੰਦੇ ਨੇ ਮਹਾ ਅਤਤਾਈ ਹੁੰਦੇ ਨੇ। ਅਤਤਾਈ ਉਹਨਾਂ ਨੂੰ ਕਿਹਾ ਜਾਂਦਾ ਹੈ, ਕੋਈ ਜ਼ਬਰਦਸਤੀ ਕਿਸੇ ਦੀ ਜ਼ਮੀਨ ਖੋਹ ਲਵੇ, ਕਿਸੇ ਨੂੰ ਅੱਗ ਲਗਾ ਦੇ ਮਕਾਨ ਨੂੰ, ਕਿਸੇ ਦੀ ਇਸਤਰੀ ਖੋਹ ਕੇ ਲੈ ਜਾਵੇ, ਕਿੱਦਾਂ ਧਨ ਖੋਹ ਕੇ ਲੈ ਜਾਵੇ, ਔਰ ਇਸ ਤਰ੍ਹਾਂ ਦੇ ਜਿਹੜੇ ਕਾਰ ਕਰਦੇ ਨੇ ਉਹਨੂੰ ਅਤਤਾਈ ਕਿਹਾ ਜਾਂਦਾ ਹੈ। ਲੇਕਿਨ ਮਹਾਰਾਜ ਕਹਿੰਦੇ ਨੇ ਮਹਾ ਅਤਤਾਈ, ਜਿਹੜਾ ਸੰਤਾਂ ਦਾ ਨਿੰਦਕ ਹੁੰਦਾ ਮਹਾ ਅਤਤਾਈ ਹੁੰਦਾ, ਉਸ ਤੋਂ ਵੀ ਜ਼ਿਆਦਾ ਵੱਡਾ ਪਾਪੀ ਹੁੰਦਾ। ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ। ਜਿਹੜੇ ਸੰਤਾਂ ਦੇ ਨਿੰਦਕ ਹੁੰਦੇ ਨੇ ਇਹ ਖਿਨ ਵੀ ਟਿਕਦੇ ਨਹੀਂ ਫਿਰ ਕਿਤੇ ਵੀ, ਕੋਈ ਇਹਨਾਂ ਨੂੰ ਬੈਠਣ ਨਹੀਂ ਦਿੰਦਾ ਫਿਰ। ਸੰਤ ਕਾ ਨਿੰਦਕ ਮਹਾ ਹਤਿਆਰਾ, ਹਤਿਆ ਦਾ ਦੋਸ਼ ਉਸ 'ਤੇ ਲੱਗਦਾ, ਮਹਾ ਹਤਿਆਰਾ, ਹੱਤਿਆ ਤੋਂ ਵੀ ਮਹਾ ਹਤਿਆਰਾ। ਜਿਹੜਾ ਸੰਤਾਂ ਦੀ ਨਿੰਦਾ ਕਰਦਾ ਹੈ, ਕਹਿੰਦੇ ਮਹਾ ਹਤਿਆਰੇ ਦੀ ਜਦੋਂ ਉੱਥੇ ਪੁੱਛ ਗਿੱਛ ਹੁੰਦੀ ਨਰਕਾਂ ਦੇ ਵਿੱਚ, ਧਰਮਰਾਜ ਨੂੰ ਪੁੱਛਦਾ, ਤੇ ਜਿਹੜਾ ਸੰਤਾਂ ਦੀ ਨਿੰਦਾ ਕਰਕੇ ਆਉਂਦੇ ਨੇ ਉਹਨੂੰ ਮਹਾ ਹਤਿਆਰਾ ਕਹਿੰਦੇ ਨੇ। ਇਸ ਨੂੰ ਐਸੀ ਜੇਲ੍ਹ 'ਚ ਪਾਓ ਜਿੱਥੇ ਮਹਾ ਹਤਿਆਰੇ ਰੱਖੇ ਜਾਂਦੇ ਨੇ। ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਸੰਤ ਜਿਹੜੇ ਸੰਤਾਂ ਦੇ ਨਿੰਦਕ ਹੁੰਦੇ, ਪਰਮੇਸ਼ਰ ਦੀ ਮਾਰ ਪਈ ਹੁੰਦੀ ਉਹਨਾਂ ਨੂੰ। ਸੰਤ ਕਾ ਨਿੰਦਕ ਰਾਜ ਤੇ ਹੀਨ, ਰਾਜ ਦਾ ਵੀ ਸੁੱਖ ਨਹੀਂ ਉਹਨੂੰ ਮਿਲਦਾ ਜਿਹੜਾ ਸੰਤਾਂ ਦੀ ਨਿੰਦਾ ਕਰਦਾ, ਰਾਜਾ ਵੀ ਹੋ ਜਾਏ ਬੇਸ਼ੱਕ। ਸੰਤ ਕਾ ਨਿੰਦਕ ਦੁਖੀਆ ਅਰ ਦੀਨ, ਹਮੇਸ਼ਾ ਦੁਖੀ ਰਹਿੰਦਾ ਔਰ ਦੀਨ ਅਵਸਥਾ, ਕੰਗਾਲ ਅਵਸਥਾ 'ਚ ਰਹਿੰਦਾ। ਸੰਤ ਕੇ ਨਿੰਦਕ ਕੋ ਸਰਬ ਰੋਗ, ਜੇ ਸੰਤਾਂ ਦੀ ਨਿੰਦਾ ਕਰਦੇ ਨੇ ਨੂੰ ਸਾਰੇ ਤਰ੍ਹਾਂ ਦੇ ਰੋਗ ਆ ਕੇ ਲੱਗ ਜਾਂਦੇ ਨੇ। ਇਹ ਪਿੰਡ ਦੇ ਇੱਕ ਵੈਦ ਜੀ ਨੇ, ਬੜੇ ਮਸ਼ਹੂਰ ਵੈਦ ਨੇ, ਨਾਲ ਦੇ ਇਲਾਕਿਆਂ ਦੇ ਵੀ ਬਹੁਤ ਸਾਰੇ ਪਿੰਡ ਦੇ ਲੋਕ ਉੱਥੇ ਇਲਾਜ ਵਾਸਤੇ ਆਉਂਦੇ ਨੇ। ਪੁਰਾਣੇ ਟਾਈਮ ਦੇ ਹਕੀਮ ਨੇ, ਔਰ ਜਿਹਨੂੰ ਦਵਾਈ ਦੇ ਦੇਣ ਉਹ ਠੀਕ ਹੋ ਜਾਂਦਾ। ਬੜਾ ਵਿਸ਼ਵਾਸ ਲੋਕਾਂ ਦਾ ਸਭ ਦਾ।
ਉੱਥੇ ਇੱਕ ਮਾਈ ਵੀ ਆਉਂਦੀ ਦਵਾਈ ਲੈਣ ਵਾਸਤੇ, ਲੇਕਿਨ ਉਹਦਾ ਰੋਗ ਠੀਕ ਹੀ ਨਹੀਂ ਹੁੰਦਾ। ਬੜਾ ਚਿਰ ਹੋ ਗਿਆ ਇਹਨੂੰ ਇਲਾਜ ਕਰਦਿਆਂ ਨੂੰ, ਵੈਦ ਥੱਕ ਗਿਆ ਉਹਦਾ ਇਲਾਜ ਕਰ ਕਰਕੇ। ਉਹ ਵੈਦ ਜੀ ਜਾਂਦੇ ਸਨ ਸੰਤਾਂ ਕੋਲ, ਕਾਫੀ ਕਾਫੀ ਸਮਾਂ ਉੱਥੇ ਜਾ ਕੇ ਉਹਨਾਂ ਨੇ ਸਤਸੰਗ ਕਰਨਾ, ਔਰ ਇਹਨੇ ਖੁੱਲ੍ਹਿਆ ਉਹਨਾਂ ਨਾਲ ਗੱਲਬਾਤ ਸੀ, ਆਪਣੇ ਘਰੇਲੂ ਗੱਲਾਂ ਵੀ ਵੈਦ ਜੀ ਸੰਤਾਂ ਨਾਲ ਕਰ ਦਿੰਦੇ ਸਨ। ਇੱਕ ਵਾਰੀ ਕਹਿਣ ਲੱਗੇ ਵੀ ਆਪ ਦੀ ਕਿਰਪਾ ਨਾਲ ਮੇਰਾ ਕੰਮ ਬਹੁਤ ਚੱਲਦਾ, ਬੜੀ ਲੋਕਾਂ ਦਾ ਵਿਸ਼ਵਾਸ ਹੈ, ਔਰ ਮੈਂ ਜਿਹਨੂੰ ਦਵਾਈ ਦੇਣਾ ਉਹ ਠੀਕ ਵੀ ਹੋ ਜਾਂਦੇ ਨੇ। ਇੱਕ ਮਾਈ ਹੈ, ਉਹ ਠੀਕ ਨਹੀਂ ਹੁੰਦੀ, ਥੱਕ ਗਿਆ ਮੈਂ ਉਹਦਾ ਇਲਾਜ ਕਰ ਕਰਕੇ। ਸੰਤ ਕਹਿਣ ਲੱਗੇ ਜਿਹੜਾ ਰੋਗ ਹੈ ਉਹ ਕਈ ਤਰ੍ਹਾਂ ਦੇ ਨਾਲ ਹੁੰਦਾ, ਮਨ ਦਾ ਤਨ ਦਾ ਰੋਗ ਹੁੰਦਾ, ਕੋਈ ਤਨ ਦਾ ਰੋਗੀ ਹੁੰਦਾ, ਕੋਈ ਮਨ ਦਾ ਰੋਗੀ ਹੁੰਦਾ, ਔਰ ਕਈ ਕਾਰਨ ਹੁੰਦੇ ਨੇ ਰੋਗ ਦੇ। ਕੋਈ ਘਾਟੀ ਵਧੀ ਚੀਜ਼ ਖਾ ਲਈ ਜਾਏ ਤਾਂ ਵੀ ਰੋਗ ਹੋ ਜਾਂਦਾ, ਕੋਈ ਸੱਟ ਵੱਟ ਲੱਗ ਜਾਏ ਤੇ ਫਿਰ ਉਹ ਜ਼ਖਮ ਬਣ ਜਾਂਦਾ, ਵੀ ਰੋਗ ਬਣ ਜਾਂਦਾ। ਲੇਕਿਨ ਜਿਹੜਾ ਸੰਤਾਂ ਦੀ ਨਿੰਦਾ ਕਰਦਾ ਉਹਨੂੰ ਸਾਰੇ ਰੋਗ ਲੱਗ ਜਾਂਦੇ। ਤੇ ਕੋਈ ਐਸਾ ਤਾਂ ਨਹੀਂ ਉਹਨੂੰ ਸੰਤਾਂ ਦੀ ਨਿੰਦਾ ਕਰਦੀ ਹੋਵੇ ਮਾਈ ਤੇ ਉਹਦਾ ਰੋਗ ਠੀਕ ਹੋ ਹੀ ਨਹੀਂ ਸਕਦਾ, ਜਿੰਨਾ ਮਰਜ਼ੀ ਇਲਾਜ ਕਰ ਲਓ। ਕਹਿੰਦੇ ਮਹਾਰਾਜ ਮੈਂ ਪਤਾ ਕਰਾਂਗਾ। ਫਿਰ ਵੈਦ ਜੀ ਨੇ ਫਿਰ ਪਤਾ ਕਰਾਇਆ ਵੀ ਉਸ ਮਾਈ ਦਾ ਪਤਾ ਦਿਓ ਕੋਈ। ਉਹਦੀ ਗੁਆਂਢਣ ਇੱਕ ਦਿਨ ਆਈ, ਉਹਨੂੰ ਸਾਰਾ ਪੁੱਛਿਆ। ਕਹਿੰਦੇ ਮਹਾਰਾਜ ਉਹ ਜਿਹੜੇ ਸੰਤ ਨੇ ਉਹਨਾਂ ਦੀ ਹਰ ਵੇਲੇ ਨਿੰਦਾ ਕਰਦੀ ਹੈ, ਉਹਦੇ ਪਤੀ ਜਾਂਦੇ ਨੇ ਉੱਥੇ ਸਤਸੰਗ ਵਾਸਤੇ, ਲੇਕਿਨ ਉਹਨੂੰ ਪਸੰਦ ਹੀ ਨਹੀਂ ਸਤਸੰਗ, ਬਿਲਕੁਲ ਨਾਸਤਿਕ ਖਿਆਲ ਦੀ ਹੈ। ਸਗੋਂ ਪਤੀ ਨੂੰ ਵੀ ਬੜਾ ਬੁਰਾ ਕਰਨ ਦੀ, ਸੰਤਾਂ ਦੀ ਬੁਰਾਈ ਕਰਦੀ ਰਹਿੰਦੀ ਹੈ। ਸਮਝ ਗਏ ਵੈਦ ਜੀ ਵੀ ਉਹ ਨਿੰਦਾ ਜੋ ਕਰਦੀ ਹੈ ਬਸ ਉਸੇ ਦਾ ਨੂੰ ਰੋਗ ਹੈ, ਔਰ ਇਹ ਰੋਗ ਦਵਾਈਆਂ ਨਾਲ ਠੀਕ ਹੋ ਹੀ ਨਹੀਂ ਸਕਦਾ। ਇਸ ਕਰਕੇ ਵੈਦ ਜੀ ਨੇ ਕਿਹਾ, ਜਦੋਂ ਮਾਈ ਆਈ ਦਵਾਈ ਲੈਣ, ਸੰਤ ਕਹਿਣ ਲੱਗੇ ਵੀ ਤੇਰੀ ਬਿਮਾਰੀ ਦਾ ਇਲਾਜ ਉਹਨਾਂ ਸੰਤਾਂ ਕੋਲ ਹੈ, ਮੇਰੇ ਕੋਲ ਨਹੀਂ ਹੋ ਸਕਦਾ। ਕਹਿਣ ਲੱਗੇ ਸੰਤ ਕੋਈ ਵੈਦ ਥੋੜ੍ਹੀ ਨੇ, ਉਹ ਸੰਤ ਕਿਸ ਤਰ੍ਹਾਂ ਦੇ ਨਾਲ ਮੇਰੀ ਦਵਾਈ ਕਰਨਗੇ? ਉਹਨੇ ਫਿਰ ਬਿਠਾ ਕੇ ਉਹਨੂੰ ਸਮਝਾਇਆ, ਦੇਖ ਤੂੰ ਉਹਨਾਂ ਸੰਤਾਂ ਬਾਰੇ ਕੀ ਜਾਣਦੀ, ਕੀ ਸਮਝਦੀ? ਕਹਿੰਦੇ ਮੇਰਾ ਪਤੀ ਉੱਥੇ ਜਾਂਦਾ, ਐਵੇਂ ਟਾਈਮ ਖਰਾਬ ਕਰਕੇ ਆਉਂਦਾ, ਤੇ ਮੈਂ ਤੇ ਪਤੀ ਨੂੰ ਵੀ ਝਾੜਦੀ ਰਹਿੰਦੀ ਵੀ ਉੱਥੇ ਕੀ ਕਰਨ ਜਾਂਦਾ, ਓਨਾ ਟਾਈਮ ਆਪਣੇ ਖੇਤਾਂ 'ਚ ਕੰਮ ਕਰੇ।
ਲੇਕਿਨ ਉਹ ਕਹਿੰਦੇ ਵੀ ਸੰਤਾਂ ਕੋਲ ਚਲਾ ਜਾਂਦਾ। ਕਹਿੰਦੇ ਜਿਹੜੀ ਤੂੰ ਨਿੰਦਾ ਕਰਦੀ ਸੰਤਾਂ ਦੀ, ਬਸ ਇਹੀ ਰੋਗ ਤੈਨੂੰ ਲੱਗ ਗਿਆ। ਸੰਸਾਰ ਦੇ ਵਿੱਚ ਕੰਮ ਹੀ ਨਹੀਂ ਹੁੰਦਾ, ਆਪਣੇ ਕਲਿਆਣ ਵੀ ਕਰਨੀ ਹੁੰਦੀ। ਸਾਰਾ ਦਿਨ ਕਿਆ ਮਿਹਨਤ ਕਰਦਾ ਰਹੇ ਬੰਦਾ, ਮਿਲਣਾ ਉਹੀ ਹੈ ਜੋ ਪਰਮੇਸ਼ਰ ਨੇ ਲਿਖ ਦਿੱਤਾ ਉਹਦੇ ਕਰਮਾਂ ਦੇ ਵਿੱਚ। ਭਾਵੇਂ ਦਿਨ ਰਾਤ ਲਗਾ ਰਹੇ ਕੰਮ ਕਰਨ, ਉਨਾ ਕੀ ਮਿਲੇਗਾ। ਕਿੰਨੇ ਭਾਰੀ ਮਜ਼ਦੂਰ ਨੇ, ਮਿਹਨਤ ਕਰਦੇ ਨੇ, ਸਾਰਾ ਦਿਨ ਰਾਤ ਪੱਥਰ ਤੋੜਦੇ ਨੇ, ਲੇਕਿਨ ਫਿਰ ਵੀ ਰੋਟੀ ਖਾਣ ਨੂੰ ਮਿਲਦੀ। ਉਹ ਕਈ ਐਸੇ ਕਰਮ ਕਰਕੇ ਆਏ ਨੇ ਤੇ ਬੈਠ ਕੇ ਹੀ ਖਾਂਦੇ ਨੇ। ਉਹ ਕਈ ਸਾਰਾ ਦਿਨ ਕੰਮ ਕਰਦੇ ਤਾਂ ਵੀ ਰੋਟੀ ਬਣਦੀ। ਕਈ ਕੋਟ ਘਾਲੇ ਥੱਕ ਪਾਏ, ਕਈ ਕੋਟ ਬੈਠਦੇ ਖਾਏ। ਕਰੋੜਾਂ ਹੀ ਐਸੇ ਜੀਵ ਨੇ ਬੜੇ ਬੈਠ ਕੇ ਬੜੇ ਆਰਾਮ ਨਾਲ ਖਾਂਦੇ ਪੀਂਦੇ ਨੇ। ਉਹ ਕਈ ਐਸੇ ਨੇ ਜਿਹੜੇ ਕਿ ਸਾਰਾ ਦਿਨ ਘਾਲਣਾ ਹੀ ਕਰਦੇ ਰਹਿੰਦੇ। ਇਸ ਕਰਕੇ ਆਪਣੀ ਕਲਿਆਣ ਵਾਸਤੇ ਜਾਓ, ਕੋਈ ਪਾਠ ਪੂਜਾ ਕਰੋ, ਕੋਈ ਸੰਤਾਂ ਮਹਾਤਮਾ ਦੀ ਸੇਵਾ ਕਰੋ, ਆਪਣੀ ਕਲਿਆਣ ਕਰੋ। ਇਸ ਤਰ੍ਹਾਂ ਜਦ ਵੈਦ ਜੀ ਨੇ ਸਮਝਾਇਆ ਉਸ ਨੂੰ, ਕਹਿੰਦੇ ਰੋਗ ਤੇਰਾ ਤਾਂ ਹੀ ਠੀਕ ਹੋਏਗਾ, ਤੂੰ ਸੰਤਾਂ ਨੇ ਨਿੰਦਾ ਕਰਦੀ, ਇਹ ਰੋਗ ਤੈਨੂੰ, ਇਹ ਤੇਰੇ ਰੋਗ ਦੀ ਬਿਮਾਰੀ ਜਿਹੜੀ ਤੈਨੂੰ ਲੱਗੀ ਹੈ ਨਿੰਦਾ ਕਰਕੇ ਲੱਗੀ ਹੋਈ ਹੈ। ਸੰਤਾਂ ਦੀ ਹਮੇਸ਼ਾ ਨਿੰਦਾ ਕਰਦੀ ਹੈ। ਤੂੰ ਜਾਏਂਗੀ ਉੱਥੇ ਜਾ ਕੇ ਇੱਕ ਦੋ ਦਿਨ ਦੇਖ ਸੇਵਾ ਕਰਕੇ ਤੇ ਤੇਰਾ ਆਪੇ ਰੋਗ ਠੀਕ ਹੋ ਜਾਏਗਾ। ਮਜਬੂਰੀ ਸੀ, ਰੋਗ ਦੇ ਦੁਖੀ ਸੀ। ਵੈਦ ਜੀ ਨੇ ਅੱਛੀ ਤਰ੍ਹਾਂ ਸਮਝਾਇਆ ਵੀ ਪਤੀ ਨਾਲ ਜਾਇਆ ਕਰ ਉੱਥੇ, ਕਿ ਠੀਕ ਹੈ। ਹੁਣ ਪਤੀ ਨੂੰ ਕਹਿੰਦੀ ਵੀ ਮੈਂ ਵੀ ਜਾਵਾਂਗੀ। ਪਤੀ ਬੜਾ ਹੈਰਾਨ, ਸੰਤਾਂ ਨੂੰ ਰੋਜ਼ ਗਾਲਾਂ ਕੱਢਦੀ, ਅੱਜ ਕਹਿੰਦੀ ਮੈਂ ਉੱਥੇ ਜਾਵਾਂਗੀ। ਹੁਣ ਦੱਸੇ ਵੈਦ ਜੀ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਕਿ ਠੀਕ ਹੈ, ਨਾਲ ਲੈ ਕੇ ਗਏ। ਸੰਤਾਂ ਨੂੰ ਪਤਾ ਸੀ ਮਾਈ ਬੜਾ ਭਾਰੀ ਸਾਡੀ ਨਿੰਦਾ ਚੁਗਲੀ ਕਰਦੀ, ਪਰ ਉਹਨੇ ਬੜੇ ਸਤਿਕਾਰ ਪ੍ਰੇਮ ਨਾਲ ਬਿਠਾਇਆ। ਸਤਸੰਗ ਦੇ ਦੌਰਾਨ ਉਹਨੂੰ ਸਮਝ ਆਈ ਵੀ ਨਿੰਦਾ ਕਰਨੀ ਹੀ ਸਾਰੇ ਰੋਗਾਂ ਦਾ ਕਾਰਨ ਹੈ। ਸੰਤ ਕੇ ਨਿੰਦਕ ਕੋ ਸਰਬ ਰੋਗ, ਸਾਰੀ ਤਰ੍ਹਾਂ ਦੇ ਰੋਗ ਆਧੀ ਵਿਆਧੀ ਉਪਾਧੀ ਉਹਨੂੰ ਲੱਗ ਜਾਂਦੇ ਨੇ ਜਿਹੜੇ ਨਿੰਦਾ ਕਰਦੇ ਨੇ। ਉਹਦੇ ਹੁਣ ਬੈਠ ਕੇ ਰੋਜ਼ ਸੇਵਾ ਕਰਨ ਆਈ ਹੈ, ਨਾਲ ਸਤਸੰਗ ਸੁਣਦੀ ਹੈ। ਆਸਤੇ ਆਸਤੇ ਦਾ ਮਨ ਹੁਣ ਬਦਲਣ ਲੱਗਾ। ਉਹ ਸਮਝੀ ਸੱਚਮੁੱਚ ਮੈਂ ਗਲਤ ਸਨ, ਨਹੀਂ ਨਹੀਂ ਸੁੱਖ ਔਰ ਸ਼ਾਂਤੀ ਮੈਨੂੰ ਇੱਥੇ ਹੁਣ ਆ ਕੇ ਸਤਸੰਗ ਮਿਲਦੀ, ਸੇਵਾ 'ਚ ਮਿਲਦੀ ਹੈ। ਘਰ ਦਾ ਮਨ ਬੇਚੈਨ ਹੀ ਰਹਿੰਦਾ ਸਿਰ ਵੇਲੇ, ਲੇਕਿਨ ਹੁਣ ਮਨ ਨੂੰ ਸ਼ਾਂਤੀ ਮਿਲ ਰਹੀ ਹੈ, ਸੁੱਖ ਮਿਲ ਰਿਹਾ ਮਨ ਨੂੰ। ਆਸਤੇ ਆਸਤੇ ਦਾ ਫਿਰ ਸਾਰਾ ਰੋਗ ਵੀ ਦੂਰ ਹੋ ਗਿਆ, ਠੀਕ ਠਾਕ ਹੋ ਗਈ। ਹੁਣ ਹੁਣ ਦਵਾਈ ਲੈਣ ਦੀ ਵੀ ਲੋੜ ਨਹੀਂ ਰਹੀ। ਸਰਬ ਰੋਗ ਕਾ ਔਖਦ ਨਾਮ, ਸਾਰੀ ਬਿਮਾਰੀਆਂ ਦਾ ਇਲਾਜ ਪਰਮੇਸ਼ਰ ਦਾ ਨਾਮ ਹੈ। ਪਰਮੇਸ਼ਰ ਦਾ ਨਾਮ ਲੈਣਾ ਸਾਰੀ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ।
ਇਸ ਕਰਕੇ ਪੰਜਵੇਂ ਪਾਤਸ਼ਾਹ ਨੇ ਸੰਤ ਸੰਤ ਕੇ ਨਿੰਦਕ ਕੋ ਸਰਬ ਰੋਗ। ਇਹ ਸੰਤਾਂ ਦੀ ਨਿੰਦਾ ਕਰਦੇ ਨੇ, ਸਾਰੀ ਤਰ੍ਹਾਂ ਦੇ ਰੋਗ ਉਹਨੂੰ ਲੱਗ ਜਾਂਦੇ ਨੇ। ਸੰਤ ਕੇ ਨਿੰਦਕ ਕੋ ਸਦਾ ਵਿਜੋਗ। ਜਿਹੜੇ ਸੰਤਾਂ ਦੀ ਨਿੰਦਾ ਕਰਦੇ ਨੇ, ਸਦਾ ਵਿਯੋਗ ਰਹਿੰਦੇ ਨੇ, ਸੰਜੋਗ ਹੁੰਦਾ ਨਹੀਂ ਉਹਨਾਂ ਦਾ, ਹਮੇਸ਼ਾ ਵਿਯੋਗੀ ਰਹਿੰਦੇ ਨੇ। ਸੰਤ ਕੀ ਨਿੰਦਾ ਦੋਖ ਮੈਂ ਦੁੱਖ, ਸੰਤ ਕੀ ਨਿੰਦਾ ਦੋਖ ਮੈਂ ਦੋਖ। ਸਭ ਤੋਂ ਵੱਡਾ ਦੋਸ਼ ਜਿਹੜਾ ਹੈ ਇਹੀ ਹੈ, ਜਿਹੜੀ ਸੰਤਾਂ ਦੀ ਨਿੰਦਾ ਕਰਨਾ। ਨਾਨਕ ਸੰਤ ਭਾਵੇ ਤਾਂ ਉਸਕਾ ਵੀ ਹੋਏ ਮੋਖ। ਔਰ ਜੇ ਸੰਤਾਂ ਨੂੰ ਭਾ ਜਾਏ ਤਾਂ ਉਹਦੀ ਵੀ ਕਲਿਆਣ ਕਰ ਦਿੰਦੇ ਨੇ। ਮਾਈ ਹਮੇਸ਼ਾ ਨਿੰਦਾ ਕਰਦੀ ਸੀ, ਸਤਸੰਗ ਜਾ ਕੇ ਹੁਣ ਸੁਧਾਰ ਹੋ ਗਿਆ ਤੇ ਸੰਤਾਂ ਦੀ ਕਿਰਪਾ ਹੋ ਗਈ ਤੇ ਸੰਤਾਂ ਨੇ ਉਸ ਦੀ ਵੀ ਕਲਿਆਣ ਕਰ ਦਿੱਤੀ। ਵਿਚਾਰ ਹੀ ਨਹੀਂ ਕੀਤਾ ਵੀ ਸਾਡੀ ਨਿੰਦਾ ਕਰਦੀ ਸੀ, ਉਸ ਦਾ ਵੀ ਕਲਿਆਣ ਕਰ ਦਿੱਤਾ। ਸੰਤ ਕਾ ਦੋਖੀ ਸਦਾ ਪਵਿੱਤ। ਸੰਤਾਂ ਦੇ ਜਿਹੜੇ ਦੋਸ਼ ਕੱਢਣ ਵਾਲੇ ਨੇ, ਦੁੱਖ ਦੇਣ ਵਾਲੇ ਨੇ, ਸਦਾ ਪਵਿੱਤਰ ਰਹਿੰਦੇ ਨੇ, ਮਲੀਨ ਰਹਿੰਦੇ ਨੇ। ਸੰਤ ਕਾ ਦੋਖੀ ਕਿਸੇ ਕਾ ਨਹੀਂ ਮਿੱਤ। ਪਰਿਵਾਰ ਦਾ ਵੀ ਮਿੱਤਰ ਨਹੀਂ ਹੁੰਦਾ ਸੰਤਾਂ ਦਾ ਦੋਖੀ। ਸੰਤ ਕੇ ਦੋਖੀ ਕੋ ਡਾਨ ਲਾਗੇ। ਇਹ ਜਿਹੜੇ ਸੰਤਾਂ ਦੇ ਦੋਖੀ ਹੁੰਦੇ ਨੇ, ਉਹਨਾਂ ਨੂੰ ਡੰਡ ਲੱਗਦਾ, ਪਿੱਤਰ ਡੰਡ ਹੁੰਦਾ, ਦੇਵ ਦੰਡ ਹੁੰਦਾ ਔਰ ਨਾਲ ਜਮਦੂਤਾਂ ਦਾ ਡੰਡ ਹੁੰਦਾ। ਇਹ ਡੰਡ ਜਿਹੜੇ ਨੇ ਸਹਾਰਨੇ ਪੈਂਦੇ ਨੇ। ਰਿਸ਼ੀਆਂ ਦਾ ਡੰਡ ਹੁੰਦਾ ਸਾਡੇ ਵੇਦ ਸ਼ਾਸਤਰਾਂ ਦੇ ਪੜ੍ਹਨ ਨਾਲ ਦੂਰ ਹੁੰਦਾ। ਪਿੱਤਰ ਡੰਡ ਹੁੰਦਾ, ਉਹ ਪਿੱਤਰਾਂ ਦੀ ਸੇਵਾ ਨਾਲ ਦੂਰ ਹੁੰਦਾ। ਉਹ ਦੇਵ ਡੰਡ ਹੈ, ਇਹਨਾਂ ਨੂੰ ਨਮਸਕਾਰ ਕਰਨ ਨਾਲ ਦੂਰ ਹੁੰਦਾ। ਇਹ ਦੇਵਤੇ ਨੇ ਪਵਨ ਦੇਵ ਹੈ, ਜਲ ਦੇਵ ਹੈ, ਸੂਰਯ ਦੇਵ ਹੈ, ਚੰਦਰ ਦੇਵ ਹੈ, ਪਵਨ ਦੇਵ ਹੈ। ਇਹ ਸਾਰੇ ਸਾਨੂੰ ਸੁੱਖ ਦਿੰਦੇ ਨੇ, ਕੋਈ ਪੈਸਾ ਨਹੀਂ ਲੈਂਦੇ, ਕੋਈ ਸਾਡੇ ਤੋਂ ਚਾਹੁੰਦੇ ਨਹੀਂ, ਲੇਕਿਨ ਇਹਨੂੰ ਨਮਸਕਾਰ ਕਰਨੀ ਹੁੰਦੀ ਕਿਉਂਕਿ ਅਸੀਂ ਇਸਤੇਮਾਲ ਕਰਦੇ ਹਾਂ। ਸਾਡਾ ਜੀਵਨ ਹੈ, ਪਵਨ ਹੈ, ਜਲ ਹੈ, ਅੰਨ ਹੈ, ਸਾਰੇ ਦੇਵਤੇ ਨੇ। ਤੋ ਉਹਦੇ ਬੱਲੇ ਸਾਡੇ ਤੋਂ ਲੈਂਦੇ ਨੇ, ਅਸੀਂ ਸਾਰਾ ਸੁੱਖ ਲੈਂਦੇ ਹਾਂ। ਤੇ ਦੇਵ ਦੰਡ ਹੁੰਦਾ ਸਾਡੇ ਤੇ, ਦੇਵਤਿਆਂ ਨੂੰ ਨਮਸਕਾਰ ਕਰਨ ਨਾਲ ਉਹ ਦੰਡ ਦੂਰ ਹੁੰਦਾ। ਸੰਤ ਕੇ ਦੋਖੀ ਕੋ ਸਭ ਤਿਆਗੇ। ਇਹ ਸੰਤਾਂ ਦੇ ਦੋਖੀ ਹੁੰਦੇ ਨੇ, ਉਹਨਾਂ ਨੂੰ ਸਾਰੇ ਤਿਆਗ ਦਿੰਦੇ ਨੇ, ਘਰ ਵਾਲੇ ਵੀ ਨਹੀਂ ਰੱਖਦੇ ਕਿਉਂਕਿ ਉਹਦੇ ਕਰਮ ਐਸੇ ਹੁੰਦੇ ਨੇ। ਸੰਤ ਕਾ ਦੋਖੀ ਮਹਾ ਹੰਕਾਰੀ, ਬੜਾ ਹੰਕਾਰੀ ਬੰਦਾ ਹੋ ਜਾਂਦਾ, ਉਹ ਸੋਚਦਾ ਮੈਂ ਸੰਤਾਂ ਨੂੰ ਐਸੀ ਗੱਲਾਂ ਕਰ ਲਈਆਂ। ਸੰਤ ਕਾ ਦੋਖੀ ਸਦਾ ਵਿਕਾਰੀ, ਸਦੇ ਵਿਕਾਰਾਂ 'ਚ ਹੀ ਰਹਿੰਦਾ ਫਿਰ ਉਹ। ਸੰਤ ਕਾ ਦੋਖੀ ਜਨਮੇ ਮਰੇ।
ਸੰਤ ਜਿਹੜੇ ਦੋਖੀ ਹੁੰਦੇ ਨੇ, ਇਹ ਜੰਮਦੇ ਮਰਦੇ ਰਹਿੰਦੇ ਨੇ, ਨਿਕਲ ਹੀ ਨਹੀਂ ਪਾਉਂਦੇ, ਆਪਣਾ ਜੀਵਨ ਕਲਿਆਣ ਕਰ ਸਮਾਂ ਨਹੀਂ ਮਿਲਦਾ, ਜੰਮਦੇ ਨੇ ਔਰ ਮਰ ਜਾਂਦੇ ਨੇ, ਕੋਈ ਸਮਾਂ ਨਹੀਂ ਮਿਲਦਾ ਉਹ ਵੀ ਸੇਵਾ ਸਿਮਰਨ ਕਰ ਲੈਣ। ਸੰਤ ਕੀ ਦੁੱਖ ਨਾ ਸੁਖ ਤੇ ਟਰੇ। ਇਹ ਸੰਤਾਂ ਨੂੰ ਦੁੱਖ ਦੇਣ ਵਾਲੇ ਸੁੱਖਾਂ ਤੋਂ ਦੂਰ ਹੋ ਜਾਂਦੇ ਨੇ, ਜੀਵਨ ਦੇ ਸੁੱਖ ਨਹੀਂ ਮਿਲਦਾ ਉਹਨਾਂ ਨੂੰ। ਸੰਤ ਕੇ ਦੋਖੀ ਕੋ ਨਹੀਂ ਠਾਉ। ਇਸ ਜਿਹੜੇ ਸੰਤਾਂ ਦੇ ਦੋਖੀ ਹੁੰਦੇ ਨੇ, ਕੋਈ ਇਹਨਾਂ ਦਾ ਟਿਕਾਣਾ ਨਹੀਂ ਹੁੰਦਾ, ਘਰ-ਬਾਰ ਬਣਦਾ ਹੀ ਨਹੀਂ ਇਹਨਾਂ ਦਾ। ਨਾਨਕ ਸੰਤ ਭਾਵੇ ਤਾਂ ਲੈ ਮਿਲਾਏ। ਹਾਂ, ਜੇਕਰ ਸੰਤਾਂ ਨੂੰ ਭਾ ਜਾਏ ਤਾਂ ਉਹ ਆਪਣੇ ਨਾਲ ਵੀ ਤੇ ਪਰਮੇਸ਼ਰ ਨਾਲ ਵੀ ਇਹਨਾਂ ਨੂੰ ਮਿਲਾ ਦਿੰਦੇ ਨੇ। ਜੇ ਸੰਤਾਂ ਦੀ ਕਿਰਪਾ ਹੋ ਜਾਏ ਤਾਂ ਐਸੇ ਦੋਖੀਆਂ ਨੂੰ ਵੀ ਸੰਤ ਆਪਣੇ ਨਾਲ ਮਿਲਾ ਲੈਂਦੇ ਨੇ, ਉਹਦੀ ਕਲਿਆਣ ਕਰ ਦਿੰਦੇ ਨੇ। ਇਸ ਤਰ੍ਹਾਂ ਹੁਣ ਮਾਈ ਤੇ ਵੀ ਕਿਰਪਾ ਕਰਤੀ ਸੰਤਾਂ ਨੇ, ਉਹ ਵੀ ਸੇਵਾ ਸਿਮਰਨ ਕਰਦੀ, ਆਪਣੇ ਕਲਿਆਣ ਕਰਦੀ ਹੈ, ਤੇ ਸਾਰਾ ਰੋਗ ਵੀ ਦਾ ਦੂਰ ਹੋ ਗਿਆ। ਵੈਦ ਜੀ ਵੀ ਇੱਥੇ ਆਉਂਦੇ ਸੰਤਾਂ ਕੋਲ, ਹੁਣ ਮਾਈ ਠੀਕ ਠਾਕ ਹੋ ਗਈ। ਵੈਦ ਜੀ ਕਹਿਣ ਲੱਗੇ, ਦੇਖ ਮਾਈ ਬਿਨਾਂ ਦਵਾਈ ਦੇ ਹੁਣ ਠੀਕ ਹੋ ਗਈ, ਇਹ ਤੈਨੂੰ ਰੋਗ ਸੀ ਵੀ ਸੰਤਾਂ ਦੀ ਤੂੰ ਬੁਰਾਈ ਕਰਦੀ, ਨਿੰਦਾ ਕਰਦੀ ਸੀ, ਜਿਸ ਕਰਕੇ ਤੈਨੂੰ ਇੰਨੀਆਂ ਬਿਮਾਰੀਆਂ ਲੱਗੀ ਰਹੀਆਂ, ਤੇ ਹੁਣ ਤੂੰ ਨਿੰਦਾ ਕਰਨੀ ਛੱਡ ਦਿੱਤੀ ਤੇ ਤੇਰੀ ਸਾਰੀ ਬਿਮਾਰੀਆਂ ਦੂਰ ਹੋ ਗਈਆਂ, ਤੰਦਰੁਸਤ ਸਰੀਰ ਹੋ ਗਿਆ। ਤੇ ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਜਿਹੜੇ ਸੰਤਾਂ ਦੇ ਦੋਖੀ ਹੁੰਦੇ ਨੇ ਸਾਰੀ ਤਰ੍ਹਾਂ ਦੇ ਨਾਲ ਮੁਸੀਬਤਾਂ 'ਚ ਘਿਰੇ ਰਹਿੰਦੇ ਨੇ। ਹੁਣ ਜਦੋਂ ਸੰਤਾਂ ਦੀ ਨਿੰਦਾ ਦਾ ਤਿਆਗ ਕਰਦੇ ਨੇ, ਸੰਤ ਕਿਰਪਾ ਕਰਦੇ ਨੇ, ਤੇ ਫਿਰ ਉਹਨਾਂ ਦਾ ਰੋਗ ਵੀ ਠੀਕ ਹੋ ਜਾਂਦਾ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਉਹ ਰੋਗੀ ਦੁਖੀ ਰਹਿੰਦੇ ਨੇ, ਔਰ ਜੇ ਸੰਤਾਂ ਦੀ ਕਿਰਪਾ ਹੋ ਜਾਏ ਤਾਂ ਰੋਗ ਉਹਨਾਂ ਦਾ ਸਾਰਾ ਦੂਰ ਹੋ ਜਾਂਦਾ। ਇਸ ਕਰਕੇ ਕਹਿੰਦੇ ਸੰਤ ਕੇ ਨਿੰਦਕ ਕੋ ਸਰਬ ਰੋਗ। ਸੰਤਾਂ ਦੇ ਨਿੰਦਕ ਜਿਹੜੇ ਹੁੰਦੇ ਨੇ ਸਾਰੇ ਰੋਗ ਹੁੰਦੇ ਨੇ, ਆਧੀ, ਵਿਆਧੀ, ਉਪਾਧੀ, ਤਿੰਨਾਂ ਰੋਗਾਂ ਨਾਲ ਗ੍ਰਸਤ ਰਹਿੰਦੇ ਨੇ ਉਹ। ਲੇਕਿਨ ਜਦੋਂ ਕਿਰਪਾ ਸੰਤਾਂ ਦੀ ਹੋ ਜਾਏ ਤੇ ਉਹਨਾਂ ਦਾ ਵੀ ਕਲਿਆਣ ਹੋ ਜਾਂਦਾ ਹੈ, ਤੇ ਅਰਦਾਸ ਕਰਦੇ ਨੇ।